ਡਿਸਟ੍ਰਿਕਟ ਤਰਨਤਾਰਨ ਦੇ ਵਿੱਚ ਆਪਾਂ ਹੀ ਕਿਸਾਨ ਹੈ ਜਿਨ੍ਹਾਂ ਨੇ ਸੇਆਂ ਦਾ ਕੋਈ ਅੱਧਾ ਏਕੜ ਲਾਇਆ। ਜੀ। ਅੰਮ੍ਰਿਤਸਰ ਸ਼ਾਇਦ ਇੱਕ ਅੱਧਾ ਕਿਸਾਨ ਹੋਵੇ ਜੀ। ਬੜੇ ਘੱਟ ਕਿਸਾਨ ਨੇ ਜਿਨ੍ਹਾਂ ਨੇ ਸੇ ਦੀ ਖੇਤੀ ਕਰ ਰਹੇ ਨੇ। ਔਰ ਬਾਕੀ ਕਾਮਯਾਬ ਹੈ ਜੀ, ਆਪਣੇ ਇੱਥੇ ਸੇ ਦੀ ਖੇਤੀ ਬਹੁਤ ਕਾਮਯਾਬ ਹੈ।
ਜ਼ਿਆਦਾਤਰ ਇਹੀ ਸੁਣਦੇ ਆਏ ਵੀ ਇਹ ਸਰਦੀਆਂ ਵਾਲੇ ਇਲਾਕੇ 'ਚ ਹੁੰਦੇ ਆ, ਬਰਫੀਲੇ ਇਲਾਕੇ, ਜਿੱਦਾਂ ਹਿਮਾਚਲ ਦੀ ਗੱਲ ਕਰ ਲਈਏ, ਹੈ ਨਾ, ਤੇ ਪੰਜਾਬ 'ਚ ਕਿਸ ਤਰ੍ਹਾਂ?
ਆ ਜੀ, ਇਹ ਨਾ ਉਹ ਮਿਥਿਆਵਾਂ ਹੀ ਬਣੀਆਂ ਸੀਗੀਆਂ, ਸ਼ਾਇਦ ਇਹ ਸੇ ਜਿਹੜਾ ਠੰਡੇ ਇਲਾਕੇ ਦਾ ਹੁੰਦਾ। ਕਿਉਂਕਿ ਜਿਵੇਂ ਜਿਵੇਂ ਸਾਇੰਸ ਨੇ ਤਰੱਕੀ ਕੀਤੀ, ਐਵੇਂ ਐਵੇਂ ਸਾਡੇ ਜਿਹੜਾ ਐਗਰੀਕਲਚਰ ਦਾ ਡਿਪਾਰਟਮੈਂਟ, ਉਹਨੇ ਵੀ ਬੜੀ ਤਰੱਕੀ ਕੀਤੀ ਹੈ।
ਜੀ ਜੀ।
ਇਜ਼ਰਾਈਲ ਇੱਕ ਦੇਸ਼ ਹੈ। ਉਹਦੇ ਤੇ ਆਪਣੇ ਤੋਂ ਵੱਧ ਜਿਹੜੀ ਆ 3-4 ਡਿਗਰੀ ਵੱਧ ਗਰਮੀ ਪੈਂਦੀ ਹੈ ਜੀ। ਇਹ ਉੱਥੋਂ ਦੀ ਬਰੀਡ ਹੈ।
ਇਹ ਇਜ਼ਰਾਈਲ ਦੀ ਹੈ।
ਇਜ਼ਰਾਈਲ ਦੀ ਬਰੀਡ ਹੈ ਅੰਨਾ।
ਅੰਨਾ।
ਅੰਨਾ ਨਾਂ ਦਾ ਸੇ ਆ, ਜਿਹੜਾ ਕਿ ਗਰਮੀ ਦੇ ਵਿੱਚ ਹੀ ਕਾਮਯਾਬ ਹੈ ਔਰ ਮਈ ਜੂਨ ਦੇ ਮਹੀਨੇ ਵਿੱਚ ਇਹਨੂੰ ਫਲ ਲੱਗਦਾ ਜੀ।
ਮਈ ਜੂਨ ਚ।
ਮਈ ਜੂਨ ਚ। ਔਰ ਇਹ ਜਿਹੜਾ ਸਾਡਾ ਸੇ ਦਾ ਬਾਗ ਹੈ, ਇਹ ਤੀਜੇ ਸਾਲ 'ਚ ਹੈ।
ਤੀਸਰੇ ਸਾਲ 'ਚ।
ਔਰ ਤੀਜੇ ਸਾਲ ਤੋਂ ਬਾਅਦ 'ਚ ਇਹਨੂੰ 50% ਫਲ ਜਿਹੜਾ ਲੱਗ ਚੁੱਕਾ ਹੈ।
ਲੱਗ ਚੁੱਕਾ, ਇੱਕ ਵਾਰੀ ਵਰਤ ਚੁੱਕੇ ਹੋ ਮਤਲਬ?
ਇੱਕ ਵਾਰ ਵਰਤ ਚੁੱਕੇ ਹਾਂ, ਸੇਲ ਤੇ ਨਹੀਂ ਕੀਤਾ, ਪਰ ਸਾਡੇ ਇੱਥੇ ਅਸੀਂ ਖਾਧਾ, ਸਾਡੇ ਭੈਣਾਂ ਭਰਾਵਾਂ ਖਾਧਾ, ਜੇ ਤੁਹਾਡੇ ਵਰਗਾ ਸੱਜਣ ਆ ਗਿਆ ਉਸ ਸਮੇਂ ਉਹਨੇ ਖਾਧਾ। ਹਾਂ। ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਸੇ ਲੱਗ ਗਿਆ ਤੇ ਸੇ ਬੜਾ ਮਿੱਠਾ ਹੈ। ਤੇ ਲੋਕ ਯਕੀਨ ਨਹੀਂ ਕਰਦੇ, ਪਰ ਇਸ ਸੀਜ਼ਨ ਜਿਹੜਾ ਸੇ ਲੱਗੂਗਾ, ਉਹਨੂੰ ਸੇਲ ਵੀ ਕਰਾਂਗੇ ਤੇ ਉਹਨੂੰ ਵੱਡੇ ਪੱਧਰ ਤੇ ਤੁਹਾਡੇ ਵਰਗੇ ਭਰਾਵਾਂ ਨੂੰ ਸੱਦ ਕੇ ਲੋਕਾਂ ਨੂੰ ਸਬੂਤ ਵੀ ਵਿਖਾਵਾਂਗੇ ਕਿ ਸੇ ਜਿਹੜਾ ਹੈ ਪੰਜਾਬ